ਅੱਜ ਦੇ ਦਿਨ ਦੀ ਵੀਡੀਓ ਵਿੱਚ ਆਪ ਜੀ ਦਾ ਸਵਾਗਤ ਹੈ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵੱਡੇ ਛੋਟਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਹ ਸਾਰੀ
ਕੁੱਪ ਰੁਹੀੜਾ ਵੱਡਾ ਘੱਲੂਘਾਰਾ, ਇਸ ਸਥਾਨ ਤੇ ਸਿੱਖ ਇਤਿਹਾਸ ਦੀ
ਆਹ ਸਾਰੇ ਸਿੰਘਾਂ ਦੀਆਂ ਨੇਗੀਆਂ ਜੰਗ।
1762 ਈਸਵੀ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਸਿੱਖਾਂ ਤੇ ਹਮਲਾ ਇਸ
35,000 ਸਿੰਘ ਇੱਥੇ ਦੱਸਦੇ ਨੇ ਵੀ 35,000 ਸਿੰਘ ਸ਼ਹੀਦ ਹੋਏ।
ਹਜ਼ਾਰਾਂ ਹੀ ਸਿੱਖ ਸ਼ਹੀਦ ਹੋਏ, ਜਿਨ੍ਹਾਂ ਵਿੱਚ ਔਰਤਾਂ ਤੇ ਬੱਚੇ ਵੀ ਸ਼ਾਮਲ ਸਨ।
ਬਾਕੀ ਵੱਡਾ ਘੱਲੂਘਾਰਾ, ਇਹ ਇਤਿਹਾਸ ਲਿਖਿਆ ਹੈ ਸਾਰਾ। ਜਗ੍ਹਾ ਵੱਡਾ ਘੱਲੂਘਾਰਾ ਰਹੀੜਾ ਸਿੱਖ ਇਤਿਹਾਸ ਨਾਲ ਸੰਬੰਧਿਤ ਆ ਜੀ। ਅੱਜ ਤੁਹਾਨੂੰ ਕਰਾਵਾਂਗੇ ਦਰਸ਼ਨ ਇਸ ਗੁਰਦੁਆਰੇ ਦੇ, ਗੁਰਦੁਆਰਾ ਸਾਹਿਬ ਦੇ। ਤੇ ਬਾਕੀ ਉਹ ਜੋ ਸਮਾਰਕ ਬਣੇ ਆ, ਉਹਦੇ ਵੀ ਜ਼ਰੂਰ ਦਰਸ਼ਨ ਕਰਾਵਾਂਗੇ ਤੁਹਾਨੂੰ। ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਵੀਡੀਓ ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਰਹੀੜਾ, ਜਿਹਨੂੰ ਕੁੱਪ ਰਹੀੜੇ ਦੇ ਨਾਲ ਵੀ ਜਾਣਿਆ ਜਾਂਦਾ, ਵੱਡੇ ਘੱਲੂਘਾਰੇ ਦੇ ਨਾਂ ਨਾਲ ਜਾਣਿਆ ਜਾਂਦਾ। ਇੱਥੇ 30,000 ਦੱਸਦੇ ਨੇ ਕਿ 35,000 ਸਿੰਘ ਸ਼ਹੀਦ ਹੋਏ ਸੀ ਇਸ ਜਗ੍ਹਾ ਤੇ, ਵੱਡਾ ਘੱਲੂਘਾਰਾ ਆ ਇੱਧਰ। ਇਹ ਇੱਥੇ ਸਾਰੇ ਇਹ ਸਮਾਰਕ ਬਣੀ ਹੋਈ ਹੈ ਜਗ੍ਹਾ ਸਾਰੀ, ਇਹ ਸਮਾਰਕ ਦੀ ਹੈ। ਆਹ ਲਿਖਿਆ ਹੈ ਜੀ ਵੱਡਾ ਘੱਲੂਘਾਰਾ। ਵੱਡਾ ਘੱਲੂਘਾਰਾ। ਇਹ ਅੰਦਰ ਦੀ ਯਾਦਗਾਰੀ ਮੀਨਾਰ।
ਯਾਦਗਾਰੀ ਮੀਨਾਰ, ਕੀ ਲਿਖਿਆ ਅੱਗੇ? ਯਾਦਗਾਰੀ ਮੀਨਾਰ, ਵਿਆਖਿਆ ਕੇਂਦਰ, ਸਭਾ ਭਵਨ, ਇਹ ਲਿਖਿਆ ਇੱਥੇ। ਤੇ ਖੰਡਾ ਸਜਿਆ ਹੈ, ਖੰਡੇ ਦੇ ਦਰਸ਼ਨ। ਇਹ ਜਗ੍ਹਾ ਮਲੇਰਕੋਟਲੇ, ਪਹਿਲਾਂ ਸੰਗਰੂਰ ਜ਼ਿਲ੍ਹੇ 'ਚ ਜਗ੍ਹਾ ਪੈਂਦੀ ਸੀ, ਹੁਣ ਇਹ ਜਗ੍ਹਾ ਮਲੇਰਕੋਟਲੇ ਦੇ ਵਿੱਚ, ਜ਼ਿਲ੍ਹਾ ਮਲੇਰਕੋਟਲੇ 'ਚ ਆ। ਆਹ ਦੇਖੋ, ਸਿੰਘਾਂ ਦੇ ਘੋੜਿਆਂ ਦੇ ਉੱਤੇ ਬੈਠੇ ਸਿੰਘ। ਉਸ ਤੋਂ ਬਾਅਦ 'ਚ ਇਹ ਇਤਿਹਾਸ ਆ ਗਿਆ ਇੰਗਲਿਸ਼ ਦੇ ਵਿੱਚ, ਇਹ ਇਤਿਹਾਸ ਆ ਗਿਆ ਹਿੰਦੀ ਦੇ ਵਿੱਚ। ਇਹ ਸਾਰਾ ਇਤਿਹਾਸ ਲਿਖਿਆ। ਆਹ ਫੇਰ ਉਹੀ ਆ ਗਈ, ਯਾਦਗਾਰੀ ਮੀਨਾਰ, ਵਿਆਖਿਆ ਕੇਂਦਰ, ਸਭਾ ਭਵਨ। ਇੱਥੋਂ ਖੰਡੇ ਦੇ ਬਿਲਕੁਲ ਸਹੀ ਦਰਸ਼ਨ ਹੋ ਰਹੇ ਖੰਡੇ ਦੇ, ਖੰਡਾ ਸਾਹਿਬ ਦੇ। ਇਹ ਆ ਗਿਆ ਜੀ ਇਹ ਸੈਂਟਰ ਆ ਗਿਆ ਜੀ। ਇਹ ਤੁਸੀਂ ਹੁਣ ਆਹ ਸਾਰੇ ਸਮਾਰਕ ਦੀ ਜਗ੍ਹਾ, ਸੋਹਣੀਆਂ ਜਗ੍ਹਾ ਬਣੀ ਹੋਈ ਹੈ ਸਾਰੀ। ਜਗ੍ਹਾ ਬਣੀ ਹੈ ਸਾਰੀ। ਇਸ ਪਾਸਿਓਂ ਤੇ ਅਬਦਾਲੀ ਸ਼ਾਹ ਦੇ ਨਾਲ ਇੱਥੇ ਸਿੰਘਾਂ ਦਾ ਯੁੱਧ ਹੋਇਆ। ਇਹ ਸਾਰੀ ਬਿਲਡਿੰਗ ਬਣੀ ਹੈ। ਇਹ ਸਾਰੀ ਸਮਾਰਕ ਬਣੀ ਹੋਈ ਹੈ ਜੀ ਇਹ। ਸਾਰੀ ਸਮਾਰਕ ਦੀ ਜਗ੍ਹਾ ਇੱਥੇ ਦੱਸਦੇ ਸੀ, ਕਹਿੰਦੇ ਇਹਦੇ ਵਿੱਚ ਮਿਊਜ਼ੀਅਮ ਬਣਾਵਾਂਗੇ, ਇਹ ਹਜੇ ਬੰਦ ਹੈ। ਤੇ ਇੱਥੇ ਰੱਖਣਗੇ ਜੋ ਵੀ ਇਹਨਾਂ ਨੇ ਇੱਥੇ ਕੋਈ ਇਤਿਹਾਸ ਵਗੈਰਾ ਰੱਖਣਾ ਹੋਊਗਾ, ਉਹ ਕਰਨਗੇ। ਫਿਰ ਹਜੇ ਗੇਟ ਬੰਦ ਆ, ਫਿਰ ਇਹਦਾ ਇਹ ਚਾਲੂ ਨਹੀਂ ਹੋਇਆ ਇਹ, ਫਿਰ ਇਹਨੂੰ ਚਾਲੂ ਕਰਨਗੇ। ਇਹ ਹੈ ਜੀ ਮੋਟੀ ਮੋਟੀ ਜਾਣਕਾਰੀ ਸਿੱਖ ਇਤਿਹਾਸ ਨਾਲ ਸੰਬੰਧਿਤ ਇਹ ਥਾਂ ਜੀ, ਵੱਡਾ ਘੱਲੂਘਾਰਾ, ਰੁਹੀੜਾ ਪਿੰਡ, ਜ਼ਿਲ੍ਹਾ ਸੰਗਰੂਰ ਦੇ ਵਿੱਚ ਪੈਂਦਾ ਜੀ ਇਹ। ਤੇ ਇੱਥੇ ਵੈਸੇ ਉਹਦੇ ਕੋਲੇ ਚੱਲ ਕੇ ਮਾੜਾ ਦੇਖਦੇ ਹਾਂ, ਜੇ ਕੋਈ ਉੱਥੇ ਕੁਛ ਦੇਖਣ ਨੂੰ ਆਪਾਂ ਨੂੰ ਮਿਲਿਆ ਤਾਂ ਉੱਥੇ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ, ਜੇ ਕੁਛ ਉੱਥੇ ਕੁਛ ਦੇਖਣ ਨੂੰ ਆਪਾਂ ਨੂੰ ਮਿਲ ਗਿਆ ਤਾਂ। ਇਹ ਵੀ ਵੈਸੇ ਬੰਦ ਹੀ ਹੈ ਇੱਥੋਂ ਵੀ। ਇਹ ਤੁਸੀਂ ਦੇਖ ਸਕਦੇ ਹੋ, ਸਾਰਾ ਇੱਥੋਂ ਬੰਦ ਹੈ ਜੀ। ਇਹ ਵੀ ਅਜੇ ਲੌਕ ਲੱਗਿਆ, ਜਿੰਦਾ ਲੱਗਿਆ ਜੀ ਇੱਥੇ। ਇਹ ਸਾਰੀ ਸਮਾਰਕ ਦੀ ਜਗ੍ਹਾ ਹੀ ਹੈ ਇੱਧਰਲੇ ਪਾਸੇ। ਸਾਰੀ ਸਮਾਰਕ ਦੀ ਜਗ੍ਹਾ ਹੀ ਹੈ। ਆਹ ਵੀ ਕੁਛ ਲੋਕ ਆਏ ਨੇ ਦੇਖਣ ਵਾਸਤੇ ਸਮਾਰਕ। ਇਹ ਸਿੱਖ ਇਤਿਹਾਸ ਨਾਲ ਸੰਬੰਧਿਤ ਜਗ੍ਹਾ ਹੈ। ਦੱਸਦੇ ਨੇ ਕਿ ਇੱਥੇ 35,000 ਸਿੰਘ ਇੱਥੇ ਸ਼ਹੀਦ ਹੋਏ ਸੀ। ਸਾਹ ਦੇ ਨਾਲ ਜੰਗ ਇੱਥੇ ਹੋਈ ਸੀ। ਇਹ ਸਭ ਤੋਂ ਵੱਡਾ ਘੱਲੂਘਾਰਾ ਹੈ। ਬਾਕੀ ਉੱਧਰ ਗੁਰਦੁਆਰਾ ਸਾਹਿਬ ਪਹੁੰਚ ਕੇ ਕੁਛ ਦੇਖਾਂਗੇ। ਜੇ ਕੋਈ ਉੱਧਰੋਂ ਬਾਬਾ ਜੀ ਤੋਂ ਇਤਿਹਾਸ ਦਾ ਕੁਛ ਪਤਾ ਲੱਗਿਆ ਤਾਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ, ਸ਼ੇਅਰ ਕਰਾਂਗੇ। ਇਸ ਤਰ੍ਹਾਂ ਕਰਕੇ ਇੱਥੇ ਲੋਕ ਆ ਜਾਂਦੇ ਨੇ ਇਸ ਜਗ੍ਹਾ ਦੇ ਦਰਸ਼ਨ ਕਰਨ।
ਇੱਥੇ ਕਿਹਨੂੰ ਖਿੱਚੋ ਸਾਡੀ ਫੋਟੋ। ਆ ਜਾ। ਹੈਂ? ਛੋਟੇ ਨਿਆਣੇ।
ਇਸ ਸਾਈਡ ਤੋਂ ਤੇ ਚਾਰ ਚੁਫੇਰੇ ਇਹਦੇ ਅੰਦਰ ਸਿੱਖ ਇਤਿਹਾਸ ਦਾ ਕੁਛ ਥੋੜ੍ਹਾ ਜਿਹਾ ਇਹਦੇ ਅੰਦਰ ਕੋਈ ਦੇਖਦੇ ਹਾਂ, ਜੇ ਕੋਈ ਦੇਖਣ ਨੂੰ ਮਿਲਦਾ ਕਹਿੰਦੇ ਤਾਂ ਸੀ। ਆਹ ਇੱਕ ਬੋਰਡ ਲੱਗਿਆ ਹੋਇਆ, ਇਹਦੇ ਉੱਤੇ ਲਿਖਿਆ ਹੈ ਵੱਡਾ ਘੱਲੂਘਾਰਾ 1762, ਘੱਲੂਘਾਰੇ ਦੇ ਹਜ਼ਾਰਾਂ ਸਿੱਖ ਸ਼ਹੀਦਾਂ ਨੂੰ ਸ਼ਰਧਾਂਜਲੀ। ਇਹ ਰੇਲਵੇ, ਇੱਥੇ ਰੇਲਵੇ ਸਟੇਸ਼ਨ ਵੀ ਪੈਂਦਾ। ਆਹ ਰੇਲਵੇ ਲਾਈਨ ਜਾ ਰਹੀ ਹੈ ਦੇਖੋ, ਤੇ ਰੇਲਵੇ ਸਟੇਸ਼ਨ ਵੀ ਆ, ਰਹੀੜੇ ਦਾ ਰੇਲਵੇ ਸਟੇਸ਼ਨ ਆ। ਇੱਥੇ ਤੁਸੀਂ ਟ੍ਰੇਨ 'ਤੇ ਵੀ ਆ ਸਕਦੇ ਹੋ, ਰੇਲ 'ਤੇ ਵੀ। ਰਹੀੜੇ ਦਾ ਸਟੇਸ਼ਨ ਕਹਿ ਕੇ ਟਿਕਟ ਲੈ ਸਕਦੇ ਹੋ, ਰਹੀੜੇ ਸਟੇਸ਼ਨ 'ਤੇ ਜਾਓ। ਉਹਨੂੰ ਸਟੇਸ਼ਨ, ਇਸ ਸਾਈਡ ਸਟੇਸ਼ਨ, ਇਸ ਸਾਈਡ ਸਟੇਸ਼ਨ ਪੈਂਦਾ ਰਹੀੜੇ ਦਾ। ਆਹ ਦੇਖੇ, ਆਹ ਸਟੇਸ਼ਨ ਆ ਰਹੀੜੇ ਦਾ, ਘੱਲੂਘਾਰੇ ਦਾ। ਇਸ ਜਗ੍ਹਾ 'ਤੇ ਤੁਸੀਂ ਰੇਲਵੇ ਰਾਹੀਂ ਵੀ ਆ ਸਕਦੇ ਹੋ। ਉਹ ਸਾਹਮਣੇ ਟ੍ਰੇਨ ਆ ਰਹੀ ਆ, ਮਾੜਾ ਜ਼ੂਮ ਕਰਕੇ ਦਿਖਾਈਏ ਤੁਹਾਨੂੰ। ਆਹ ਆ ਗਈ, ਆਹ ਟ੍ਰੇਨ ਆ ਰਹੀ ਹੈ ਦੇਖੋ। ਇੱਧਰੋਂ ਟ੍ਰੇਨ ਆ ਰਹੀ ਹੈ ਲੁਧਿਆਣੇ ਤੋਂ। ਇਹ ਲੁਧਿਆਣੇ ਤੋਂ ਇੱਧਰ ਨੂੰ ਜਾ ਰਹੀ ਹੈ ਮਲੇਰਕੋਟਲਾ, ਧੂਰੀ, ਸੰਗਰੂਰ, ਜਾਖਲ। ਬਾਕੀ ਅੱਗੇ ਧੂਰੀ ਤੋਂ ਜੰਕਸ਼ਨ ਪੈ ਜਾਂਦਾ, ਉੱਥੋਂ ਕਈ ਪਾਸੇ ਨੂੰ ਟ੍ਰੇਨਾਂ ਅੱਗੇ ਹੋਰ ਵੀ ਜਾਂਦੀਆਂ। ਇਹ ਆ ਗਿਆ ਸਟੇਸ਼ਨ, ਰੇਲਵੇ ਆ ਰਹੀ ਹੈ, ਰੇਲਵੇ। ਟ੍ਰੇਨ ਜਾ ਰਹੀ ਹੈ।
ਟ੍ਰੇਨ ਜਾ ਰਹੀ, ਲੰਘ ਗਈ ਟ੍ਰੇਨ। ਇੱਥੋਂ ਆ ਕੇ ਬਾਹਰ ਆਪਾਂ ਜਾ ਸਕਦੇ ਹਾਂ ਇਸ ਸਾਈਡ ਨੂੰ। ਇਸ ਸਾਈਡ ਬਾਹਰ ਜਾਣ ਦਾ ਰਸਤਾ ਬਣਿਆ ਹੋਇਆ ਜੀ। ਸਾਈਡ ਇੱਧਰ ਦੀ ਬਾਹਰ ਐਗਜ਼ਿਟ ਜਾ ਸਕਦੇ ਹਾਂ। ਆ ਜਾ ਰਹੀ ਹੈ ਛੋਟੀ ਜਿਹੀ ਟ੍ਰੇਨ, ਉਹ ਡੱਬਾ ਜਾ ਰਿਹਾ। ਇਹ ਸੀਗਾ ਜੀ ਸਮਾਰਕ ਬਣੀ ਹੋਈ। ਇੱਥੇ ਤੁਸੀਂ ਇਸ ਜਗ੍ਹਾ 'ਤੇ ਐਂਟਰੀ ਕਰਾ ਸਕਦੇ ਹੋ। ਇੱਥੇ ਰਜਿਸਟਰ ਲੱਗਿਆ ਹੈ, ਬਾਈ ਹੁਣੀ ਬੈਠੇ ਨੇ ਕਿ ਇੱਥੇ ਉਹ ਬੈਠੇ ਨੇ ਬਾਈ ਹੁਣੀ ਬਾਰੇ। ਇੱਥੇ ਤੁਸੀਂ ਐਂਟਰੀ ਕਰਾ ਕੇ ਅੰਦਰ ਜਾ ਸਕਦੇ ਹੋ, ਆਪਣਾ ਨਾਂ ਪਤਾ ਲਿਖਾ ਕੇ, ਐਡਰੈਸ ਦੇ ਕੇ ਅੰਦਰ ਜਾ ਸਕਦੇ ਹੋ।
ਇੱਥੇ ਟਿਕਟ ਦਾ ਕੋਈ ਪੈਸਾ ਨਹੀਂ ਲੱਗਦਾ, ਇਹ ਬਿਲਕੁਲ ਫ੍ਰੀ ਆ।
ਹੁਣ ਚੱਲਦੇ ਹਾਂ ਜੀ ਇੱਥੋਂ। ਕੁਛ ਹੋਰ ਉੱਧਰ ਦੂਸਰੀ ਜਗ੍ਹਾ ਚੱਲਦੇ ਹਾਂ, ਦੇਖਦੇ ਹਾਂ ਚੱਲ ਕੇ। ਇਹ ਆਹ ਲੱਗਿਆ ਹੋਇਆ ਜੀ ਇਤਿਹਾਸ ਦਾ ਬੋਰਡ, ਇਹਦੇ 'ਤੇ ਸਾਰਾ ਹੀ ਇਤਿਹਾਸ ਹੈ ਜੀ। ਇਹ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਵਾਸਤੇ ਜੀ ਡਿਊਟੀ ਹੈ ਜੀ। ਅੰਦਰ ਚੱਲ ਕੇ ਦਰਸ਼ਨ ਕਰਦੇ ਹਾਂ। ਗੁਰਦੁਆਰਾ ਸਾਹਿਬ ਇੱਥੇ ਦਰਬਾਰ ਸਾਹਿਬ ਅੰਦਰ ਸੁਸ਼ੋਭਿਤ ਨੇ ਜੀ। ਇਹ ਹੈਗਾ ਜੀ ਇੱਥੇ ਜੋਤ ਲੱਗਦੀ ਹੈ ਜੀ। ਇਸ ਜਗ੍ਹਾ 'ਤੇ ਜੋਤ ਦੇ ਦਰਸ਼ਨ ਕਰੋ ਜੀ। ਆਹ ਸਾਰਾ ਇਤਿਹਾਸ, ਹੁਕਮਨਾਮਾ ਸਾਹਿਬ। ਇੱਧਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਫਰਮਾਨ। ਅੱਜ ਦਿਨ ਐਤਵਾਰ ਜੀ।
ਹਾਂਜੀ, ਇਹ ਤੁਹਾਨੂੰ ਅੰਦਰੋਂ ਥੋੜ੍ਹੇ ਜਿਹੇ ਸਾਹਿਬ ਦੇ ਦਰਸ਼ਨ ਕਰਾਏ ਸੀ। ਆ ਹੁਣ ਬਾਹਰੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ ਜੀ। ਇਹ ਨਿਸ਼ਾਨ ਸਾਹਿਬ, ਬਾਹਰਲੀ ਸਾਈਡ ਕਮਰੇ ਨੇ ਜੀ ਇਹ ਗੁਰਦੁਆਰਾ ਸਾਹਿਬ। ਚੰਗਾ ਇਤਿਹਾਸਕ ਗੁਰਦੁਆਰਾ ਜੀ ਇਹ। ਸਾਰੇ ਦਰਬਾਰ ਸਾਹਿਬ ਦੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ। ਇਸ ਸਾਈਡ ਹੈ ਜੀ ਲੰਗਰ ਹਾਲ। ਲੰਗਰ ਹਾਲ 'ਚ ਇਹ ਸਾਹਮਣੇ ਲੰਗਰ ਹਾਲ ਹੈ ਜੀ ਇੱਧਰ ਗੁਰਦੁਆਰਾ ਸਾਹਿਬ ਦਾ ਜੀ। ਇਹ ਸੰਗਤਾਂ ਦੀ ਗੱਡੀ ਖੜ੍ਹੀ ਹੈ ਗੁਰਦੁਆਰਾ ਸਾਹਿਬ ਦੀ। ਇੱਥੋਂ ਆਪਾਂ ਲੰਗਰ ਛਕ ਲਈਏ, ਲੰਗਰ ਛਕ ਲਈਏ ਜੀ ਹੁਣ ਆਪਾਂ। ਹਾਂਜੀ, ਲੰਗਰ ਘਰ ਦੇ ਵਿੱਚੋਂ ਚਾਹ ਛਕ ਕੇ ਆਪਾਂ ਬਾਹਰ ਆ ਗਏ ਹਾਂ ਤੇ ਹੁਣ ਇੱਕ ਵਾਰੀ ਤੁਹਾਨੂੰ ਫੇਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਦਈਏ ਜੀ। ਦੇਖੋ, ਇਹ ਗੁਰਦੁਆਰਾ ਸਾਹਿਬ ਨੇ ਜੀ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਚਲੋ ਹੁਣ ਬਾਹਰ ਚੱਲੀਏ ਜੀ, ਬਾਹਰ ਚੱਲਦੇ ਹਾਂ। ਹਾਂਜੀ ਸੰਗਤ ਜੀ, ਇਹ ਤੁਹਾਨੂੰ ਕਰਾਏ ਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ। ਸਿੰਘਾਂ ਦੀ ਸ਼ਹੀਦੀ ਹੋਈ ਸੀ। ਦੱਸਣ 'ਚ ਇੱਥੇ ਆਇਆ ਵੀ ਸਿੰਘ ਸ਼ਹੀਦ ਹੋਏ ਸੀਗੇ ਉਸ ਸਮੇਂ। ਸ਼ਾਹ ਅਬਦਾਲੀ ਨਾਲ ਇੱਥੇ ਜੰਗ ਹੋਈ ਸੀ, ਕਾਫੀ ਸਿੰਘ ਸ਼ਹੀਦ ਹੋਏ ਸੀਗੇ ਇਸ ਜਗ੍ਹਾ 'ਤੇ। ਤੇ ਆਪ ਜੀ ਦੀ ਜਾਣਕਾਰੀ ਲਈ ਦੱਸ ਦਈਏ ਕਿ ਗੁਰਦੁਆਰਾ ਸਾਹਿਬ ਜੇ ਤੁਸੀਂ ਮਲੇਰਕੋਟਲੇ ਸਾਈਡ ਤੋਂ ਆਉਂਦੇ ਹੋ ਤਾਂ ਮਲੇਰਕੋਟਲੇ ਸਾਈਡ ਤੋਂ ਆ ਕੇ ਇਹ ਗੁਰਦੁਆਰਾ ਅੱਗੇ ਕੁੱਪ ਮੇਨ ਰੋਡ ਦੇ ਉੱਤੇ ਕੁੱਪ ਆਏਗਾ। ਕੁੱਪ ਤੋਂ ਅੱਗੇ ਨਾਲ ਹੀ ਦੇਖ ਲਿਓ, ਅੱਗੇ ਕੁੱਪ ਰਹੀੜਾ ਸਰਚ ਕਰਕੇ ਦੇਖ ਲਿਓ ਘੱਲੂਘਾਰਾ। ਜੇ ਲੁਧਿਆਣੇ ਸਾਈਡ ਤੋਂ ਤੁਸੀਂ ਆ ਰਹੇ ਹੋ ਤਾਂ ਇਸ ਗੁਰਦੁਆਰੇ ਨੂੰ ਲੁਧਿਆਣੇ ਤੋਂ ਡੇਹਲੋਂ ਵਾਇਆ ਰੋਡ, ਡੇਹਲੋਂ ਤੋਂ ਭੀੜ, ਭੀੜ ਤੋਂ ਅੱਗੇ ਆ ਕੇ ਰਹੀੜਾ ਆਏਗਾ ਪਿੰਡ। ਰਹੀੜੇ ਤੋਂ ਅੰਦਰ ਮੁੜ ਕੇ ਨਾਲ ਹੀ ਇਹ ਗੁਰਦੁਆਰਾ ਸਾਹਿਬ ਆ ਜਾਏਗਾ। ਪਹਿਲਾਂ ਸਮਾਰਕ ਆਏਗੀ ਬਣੀ ਹੋਈ, ਸਿੰਘਾਂ ਨੂੰ ਸਮਰਪਿਤ ਸਮਾਰਕ ਬਣੀ ਹੋਈ ਹੈ ਜਿਹੜੀ।
ਅਤੇ ਉੱਤੇ ਸਟੇਸ਼ਨ ਵੀ ਹੈ। ਜੇ ਟ੍ਰੇਨ 'ਤੇ ਆਉਂਦੇ ਹੋ ਤਾਂ ਉੱਥੇ ਆ ਕੇ ਵੀ ਤੁਸੀਂ ਉਤਰ ਸਕਦੇ ਹੋ। ਉਸ ਤੋਂ ਬਾਅਦ ਦੇ ਵਿੱਚ ਫਿਰ ਅੱਗੇ ਥੋੜ੍ਹਾ ਜਿਹਾ ਨਾਲ ਥੋੜ੍ਹਾ ਅੱਗੇ ਆਉਂਗੇ, ਪਿੰਡ ਦੇ ਵਿੱਚ ਦੀ ਹੋ ਕੇ ਆਉਣਾ ਪੈਂਦਾ, ਗੁਰਦੁਆਰਾ ਸਾਹਿਬ ਆ ਜਾਓਗੇ। ਇੱਥੇ ਉਹ ਗੁਰਦੁਆਰਾ ਸਾਹਿਬ ਪਹੁੰਚ ਕੇ ਦਰਸ਼ਨ ਕਰ ਸਕਦੇ ਹੋ ਜੀ। ਇਹ ਵੀਡੀਓ ਦੇਖ ਰਹੀ ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੱਡੇ ਛੋਟੇ ਬਜ਼ੁਰਗਾਂ ਨੂੰ ਸਾਰੇ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ।
ਸਿੱਖ ਇਤਿਹਾਸ ਨੂੰ ਦੱਸਦੇ ਸਮੇਂ ਕੁਝ ਗਲਤ ਸ਼ਬਦ ਦੀ ਵਰਤੋਂ ਕੀਤੀ ਗਈ ਹੋਵੇ ਤਾਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਜੀ।
ਸਾਰੀਆਂ ਸੰਗਤਾਂ ਦਾ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਲਈ ਸਤਿ ਸ੍ਰੀ ਅਕਾਲ ਸਾਰਿਆਂ।
ਧੰਨਵਾਦ ਜੀ।